ਸਤਿ ਸ੍ਰੀ ਅਕਾਲ ਜੀ। ਅੱਜ ਲਾਤੇ ਜੀ ਗੰਨਾ ਗੋਡਣ ਨਤੀਏ ਆਈ। ਦੇਖਦੇ ਆ ਵੀ ਪੂਰੀ ਪਾਉਂਦੇ ਆ ਕਿ ਨਹੀਂ ਵਿੱਚੇ ਭਿੰਡੀਆਂ, ਕਿ ਮਹਿੰਗੇ ਹੀ ਪੈਂਦੇ ਆ ਇਹ। ਐ ਨਤੀਆ?
ਹਾਂਜੀ।
ਦੇਖਾਂ ਵੀ ਸਸਤਾ ਪੈਂਦਾ ਕਿ ਮਹਿੰਗਾ ਪੈਂਦਾ।
नहीं, सस्ते पड़ेगा।
ਮੈਨੂੰ ਤਾਂ ਲੱਗਦੀ ਨਹੀਂ ਤੂੰ ਸਸਤਾ ਪਾਊਂਗਾ, ਨਾਲੇ ਸ਼ੰਕਰ ਉਹ ਵੀ ਦੇਖ ਤਾਂ ਲਈ ਉਹ।
सस्ते पड़ेगा।
ਬਸ ਜਿੱਥੇ ਕੱਖ ਆ ਉੱਥੇ ਮਾਰ ਦੇ, ਇੱਕ ਲੋੜੇ ਨਹੀਂ।
ਇੱਕ ਪੱਧਰ ਤੇ ਨਾ।
ਇੱਕ ਪੱਧਰ ਤੇ ਨਹੀਂ ਮਾਰਨਾ ਹੈਗਾ।
ਖਾਲੀ ਬਸ ਆਥੀ ਕਰੋ।
ਹਾਂ, ਬਸ ਕੱਖ ਨੂੰ ਛੇੜੋ ਬਸ। ਹਾਂ, ਬਸ ਕੱਖ ਦੀ ਢੇਰੀ ਲਾਈ ਜਾਣੀ, ਠੀਕ ਆ?
ठीक है।
ਲੈ, ਇਹ ਨਤੀਆ ਮੰਨਦਾ ਨਹੀਂ ਹੈਗਾ, ਪੱਧਰ ਤੇ ਗੁੱਡਦਾ।
खुरपा देना जरूरी है।
हो जाएगा।
खुरपा देना जरूरी है।
की भले।
ਹਾਂ ਹਾਂ, ਚੱਲ ਠੀਕ ਆ।
गुडाई होना चाहिए।
ਕਰ ਦੋ, ਕਰ ਦੋ, ਕਰ ਦੋ। ਨਿਬੜਨਾ ਚਾਹੀਦਾ ਪਰ ਬਸ।
ਕੰਮ ਫਟਾਫਟ।
ਭਿੰਡੀ ਤਾਂ ਬਥੇਰੀ ਜੰਮੀ ਵੀ ਆ ਨਤੀਆ। ਭਿੰਡੀ ਤਾਂ ਬਥੇਰੀ ਜੰਮੀ ਵੀ ਆ।
भिंडी तो जमा है बहुत सोना। मार देगा तो क्या हो जाएगा?
ਮੀਂਹ ਤਾਂ ਨਹੀਂ ਪਾ ਦੂੰਗੇ?
रात तो आया था चार।
और पीछे वाला क्यों मरता है?
ਹੈਂ?
देखिए। कौन? चल, शंकर का।
ਮਾਰੇ ਚਲੋ ਨਾ।
ਗੰਨੇ 'ਚ ਮਾਰੀ ਚੱਲ, ਗੰਨੇ 'ਚ ਫੇਰੀ ਚੱਲ। ਨਤੀਆ, ਉੱਪਰ ਨਾ ਫੇਰ ਇੰਨਾ, ਦਵਾਈ ਕਰੀ ਵੀ ਆਪਾਂ ਨੇ, ਫੇਰ ਵੀ ਫਰਕ ਆ। ਉਹੀ ਨਾ ਛੇੜੀ ਜਾ ਬਾਕੀ ਪਰਤ ਨੂੰ। ਜਿੱਥੇ ਜ਼ਿਆਦਾ ਕੱਖ ਆ ਉੱਥੇ ਮਾਰ ਬਸ।
ਗੰਨਾ ਨਾ ਕਾਟੋ।
ਗੰਨਾ ਵੱਢ ਹੋ ਗਿਆ, ਕੋਈ ਗੱਲ ਨਹੀਂ। ਇਹਦਾ ਬਥੇਰਾ ਫੁੱਟਿਆ ਹੋਣਾ। ਭੋਲੂ ਪਿੱਛੇ ਰਹਿ ਗਿਆ।
ये समझे आगे नहीं बढ़ गया पहले ही।
ਹਾਂ ਹਾਂ, ਪਹਿਲਾਂ ਹੀ ਅੱਗੇ ਭੱਜ ਗਿਆ ਭੋਲੂ ਇਹ। ਨਤੀਆ, ਆ ਲਾਈਨ ਵੀ ਤੇਰੀ ਅੱਧੀ।
आधी तो हम गुडाइए।
ਆਹਾ ਬੈੱਡ।
वो हमको क्यों है? ये पूरा हमको।
ਇਹ ਸ਼ੰਕਰ ਨੂੰ ਦੇ ਅੱਧਾ। ਐਦਾਂ ਨਹੀਂ ਪੂਰਾ ਚੱਲਣਾ ਹੈਗਾ, ਅੱਧਾ ਅੱਧਾ ਲੈ ਕੇ ਚੱਲਣਾ ਪੈਣਾ ਇਹ। ਇੱਕਣਾ ਹੋ ਜਾਣਾ।
नहीं, ये सस्ता है कि
ਉਰੇ ਤੱਕ ਤੈਂ ਚੱਲਣਾ, ਇੱਧਰ, ਉੱਧਰ ਅੱਧਾ ਉਹਨੇ, ਇੱਕਣੀ ਸ਼ੰਕਰ ਨੇ, ਇੱਕਣੀ ਪਰਾਂ। ਸਮਝ ਗਿਆ? ਬਸ ਰਹਿਣ ਦੇ। ਆਹ ਕਹਾ ਨਹੀਂ ਮੰਨਦਾ ਕਦੇ ਵੀ ਮੇਰਾ। ਉਹ ਕਹਿੰਦੇ ਵੀਡੀਓ 'ਚ ਕਹਿੰਦੇ ਵੀ ਨਤੀਏ ਨੂੰ ਤੂੰ ਗਾਲਾਂ ਕੱਢਦਾ। ਉਹ ਨਤੀਆ, ਆਹ ਕੱਖ ਰਹਿ ਗਿਆ ਜੜ 'ਚ। ਉਰਲੇ ਪਾਸੇ ਦੇ ਗੰਨੇ ਦੀ ਜੜ 'ਚ, ਜਿੱਥੇ ਤੇਰਾ ਖੁਰਪਾ। ਹਾਂ, ਆਹ ਦੇਖ। ਤੋੜਤਾ ਉੱਪਰ ਤੇ, ਪੱਟਿਆ ਨਹੀਂ ਹੈਗਾ ਪਤੰਦਰ ਨੇ। ਚੱਲ।
गन्ना काटने के बाद।
ਗੰਨਾ ਵੱਢ ਹੋ ਗਿਆ, ਕੋਈ ਗੱਲ ਨਹੀਂ।
ਨਹੀਂ ਛਾਕਾ ਖਾ ਤਾਂ
ਲਓ ਜੀ, ਦੇਖਦੇ ਆ ਕਿੰਨੀਆਂ ਦਿਹਾੜੀਆਂ ਲਾਉਂਦਾ। ਮੈਂ ਤਾਂ ਕਿਹਾ ਤਾਂ ਠੇਕਾ ਕਰ ਲਓ, ਠੇਕੇ ਨੂੰ ਮੰਨਦੇ ਨਹੀਂ ਪਤੰਦਰ। ਹੁਣ ਦੇਖਦਾ ਵੀ 5-7 ਦਿਨ ਲਾਉਂਦਾ ਕਿ 2-3 ਦਿਨ ਲਾਉਂਦਾ। ਲੈ ਹੱਸਦਾ।
हाँ, 2 दिन लगता है।
ਹੈਂ?
देखो क्या बनता है।
<laughs> ਕਿਆ ਬਣਦਾ ਹੈ। ਚੱਲ ਠੀਕ ਆ। ਭਲਵਾਨ ਕਿੱਦਾਂ? ਹੋਰ ਬਾਪੂ? ਬਾਪੂ ਕਹਿੰਦਾ ਸਾਈਕਲ ਸਰਵਾ ਕੇ ਲਿਆਉਣਾ।
ਅੱਛਾ, ਟਾਇਰ ਪਵਾਉਣਾ ਨਾ ਜੀ?
ਟਾਇਰ ਪਵਾਉਣਾ ਲਿਆਂਦਾ ਯਾਰ।
ਕਿੰਨੇ ਦਾ ਮਿਲਦਾ?
250 ਦਾ।
ਗਰੀਸ ਗਰੂਸ ਵੀ ਕਰਾ ਦੀ। ਮੂਹਰੇ ਪਾਉਣਾ ਕਿ ਪਿੱਛੇ ਪਾਉਣਾ?
ਉਹ ਪਿੱਛੇ ਵਾਲਾ।
ਉਹ ਪਿੱਛੇ ਦਾ ਤਾਂ।
ਪਰ ਆਪਾਂ ਮਿੱਠੂ ਬਾਈ ਗਾਰੰਟੀ ਕੋਈ ਨਹੀਂ ਜੇ।
ਗਰੀਸ ਨੂੰ ਕਿਤੇ 18 ਫੁੱਟਾ ਟਰਾਲਾ ਹੈ।
ਨਹੀਂ, ਗਰੀਸ ਵੀ ਕਰਾ ਦੇਣਾ, ਪਰ ਗਿਰਨਾ ਜਾਈਂ ਮੈਂ ਕਿਹਾ।
ਗਿਰਨੇ ਦਾ ਹੁਣ ਇਹ ਥੋੜੀ ਗਾਰੰਟੀ ਦੇ ਸਕਦਾ।
ਗਿਰਦੇ ਹੀ ਆਏ ਪਹਿਲਾਂ।
ਹੁਣ ਨਾ ਗਿਰ ਜੀਂ, ਹੁਣ ਸਿਆਣਾ ਹੋ ਗਿਆ।
ਫੇਰ
ਆਹ ਦੇਖ ਹੈਵੀ ਡਰਾਈਵਰ ਆ ਤੇਰੇ।
ਗਿਰਦੇ ਹੀ ਆਏ ਫੇਰ।
ਸਿਆਣੇ ਸਰੀਰ ਦਾ ਔਖਾ, ਨਿਆਣੇ ਤਾਂ ਬਥੇਰੀ ਵਾਰੀ ਗਿਰਦੇ, ਅਸੀਂ ਬਥੇਰੇ ਗਿਰੇ ਆ।
ਨਿਆਣੇ ਦੇ ਤਾਂ ਜਦੇ ਫੁੱਲ ਹੋ ਜਾਂਦੇ ਹੁਣ।
ਐਂ ਕਰਦੇ, ਦੂਏ ਟਾਇਰ ਜੇ ਲਵਾ ਦਿੰਦੇ ਲਾਗਾਂ ਪਰ।
ਆਹ ਸਭ ਮਖੌਲ ਕਰਦਾ।
ਠੀਕ ਨੀ? ਮੈਂ ਲਾਗਾਂ ਪਰ ਟਾਇਰ ਜੇ ਲਵਾ ਦਿੰਦੇ।
ਆਹੋ।
ਜੇ ਤੁਹਾਨੂੰ ਬਹੁਤਾ ਸ਼ੱਕ ਆ ਕਿ ਮੇਰੇ ਪਰ।
ਨਾ, ਰੇਖਾ ਉਹ ਰੇਹੜੀ ਲੈ ਲਈ, ਰੇਹੜੀ ਪਰ ਚੱਲੇ ਕਰਨਾ।
ਹਾਂ, ਬਾਹਰ ਰੇਹੜੀ ਆ ਜਾਣੀ ਹੁਣ, ਉਹ ਉਹਦੇ ਪਰ ਜਾਇਆ ਕਰੂਗਾ।
ਹੁਣ ਤਾਂ ਬਹੁਤ ਆਉਣੀਆਂ ਉਹ।
ਦੇਖ ਲਈ ਇੱਕ ਵਾਰੀ ਰੀਸ ਆ ਬਸ, ਚੱਲ ਵੀ ਵਾ ਫਿਰ।
ਹੁਣ ਨੀਲੇ ਘੋੜਿਆਂ ਦੀ ਚੱਲੀ ਵੀ ਆ।
ਹਾਂ।
ਹੁਣ ਨੀਲੇ ਘੋੜੇ ਦੀ ਰੀਸ ਚੱਲੀ ਵੀ ਆ।
ਨਾ ਨਾ, ਪਿੰਡ ਸਾਰਾ ਕੁਝ ਲਿਆ ਕੇ ਛੱਡੂਗਾ, ਊਂ ਥੋੜੀ।
ਦੂਆ 450 ਦਾ ਬਿੱਲੋ ਤੂਫਾਨੀ ਦਾ।
ਕਿਆ ਚੀਜ਼ ਆ?
ਹਾਂ, ਇਹ 250 ਦਾ, ਇਹ 250 ਦਾ।
ਇਹ ਦੇਸੀ ਜਿਹੀ ਲੱਗਦਾ।
ਹਾਂ, ਜਿਹੜਾ ਨੀਲ ਕਮਲ ਦਾ ਉਹਦਾ 200 ਦਾ ਤਾ, ਜਿਹਦੇ ਸਾਈਕਲ ਆ ਇਹ।
ਗਰੀਸ ਗਰੂਸ ਐਨ ਕਰਾ ਦੀਂ।
ਹੈਂ?
ਗਰੀਸ ਐਨ ਕਰਾ ਦੀਂ।
ਉਹ ਤੁਸੀਂ ਕਿਹਾ ਬੈਠ ਜਾਓ ਉੱਥੇ ਜਾ ਕੇ, ਰੋਟੀ ਖਾ ਕੇ ਬਸ ਆਪਣਾ ਕੋਲ ਬੈਠ ਕੇ ਕਰਾ ਲਓ ਜਿਹੜਾ ਕੋਈ ਕਰਾਉਣਾ। ਹੁਣ ਮੈਂ ਖੜਾਇਆ, ਮੈਂ ਅਗਲਾ ਕਰੇ ਕਿ ਨਾ ਕਰੇ, ਬਾਈ ਨਾ ਮੇਰੇ ਗੱਲ ਨਾ ਪਿਓਗੇ।
ਚੱਲ ਫਿਰ ਮੈਨੂੰ ਛੱਡਦੀ ਨਾ।
ਆਪਣਾ ਰੋਟੀ ਖਾ ਕੇ ਉੱਥੇ ਬਹਿ ਜਿਓ।
ਹਾਂ, ਮੈਂ ਛੱਡਦਾ ਹੂੰ।
ਨਾ, ਛੱਡ ਕੇ ਤਾਂ ਆਉਂਗਾ, ਤੁਰ ਕੇ ਥੋੜ੍ਹਾ ਚੱਲੇ ਇੰਨੀ ਦੂਰ ਤੁਸੀਂ। ਊਂ ਦੇਖਦਾ।
ਫਿਰ ਚੱਲੀਏ।
ਚਲਾਉਂਗਾ ਨਹੀਂ।
ਹਾਂ।
ਧੱਕਾ ਲਾਉਂਗਾ।
ਹੱਥ ਫੜ ਲਾ ਵਾ, ਐਂ ਫੜ ਲੈ ਇਹਨੂੰ, ਪਿੱਛੇ ਬੈਠ ਕੇ।
ਲੈ, ਧੱਕਾ ਲਾ ਦੇ ਨਾ।
ਲੈ, ਪਿੱਛੇ ਬੈਠ ਕੇ ਫੜ ਲੈ ਇਹਨੂੰ।
ਗੇਰ ਨਾ ਦੇਈਂ ਮੈਨੂੰ ਕਿਤੇ ਫੇਰ, ਦੇਖ ਲਾ।
ਹੌਲੀ ਹੌਲੀ ਜਾਇਓ।
ਨਾ ਨਾ, ਹੌਲੀ ਹੌਲੀ ਹੋ ਜਾਉਂਗੇ। ਚਲੋ ਬਾਹਰ ਨੂੰ।
ਬਹਿ ਜਾ ਬਾਹਰ, ਫੜ ਲੈ।
ਤਾਂ ਭਲਵਾਨ ਕੱਖ ਬੂਟਿਆਂ ਵਿੱਚ।
ਇਹ ਕੱਖ ਹੋਊਗਾ ਹੋ ਗਿਆ।
ਹੁਣ ਸਪਰੇਅ ਮਾਰਦਾ ਕੱਲ ਪਰਸੋਂ ਨੂੰ। ਆਈ ਚਾ ਚੌੜੇ ਪੱਤੇ ਵਾਲਾ ਕੱਖ ਹੋਇਆ ਆ।
ਇਹ ਤਾਂ ਮੈਂ ਤਰਫਾਲੀ ਜੀ ਫੇਰ ਤੇ ਤੂੰ।
ਇਹ ਪਿਆਜ਼ ਬਹੁਤ ਵਧੀਆ, ਉਧਰਲੇ ਪਿਆਜ਼ ਤਾਂ ਸਾਰੇ ਖਤਮ ਹੋ ਗਏ। ਇਹ ਆਪਣੀ ਪਨੀਰੀ ਤੀ ਐਨ ਹਰਿਆਈ।
ਨਹੀਂ, ਉਹ ਵੀ ਤਰਫਾਲੀ ਫੇਰ ਤੇ ਮੈਂ ਕਹਿੰਦਾ ਠੀਕ ਨੀ।
ਮੈਂ ਕਹਿੰਦਾ ਕੱਲ ਸਪਰੇਅ ਨਾ ਮਾਰ ਦਵਾਂ, ਲਿਆਂਦੀ ਪਈ ਆ ਮੈਂ।
ਇਹ ਮੈਂ ਕਹਿੰਦਾ ਬਾਅਦ ਚ ਮਾਰ ਦੀਂ।
ਨਹੀਂ ਮਿੱਠੂ, ਪਹਿਲਾਂ ਸਪਰੇਅ ਮਾਰ ਕੇ 5-7 ਦਿਨ ਤੱਕ ਜਾਂ ਸੁੱਕ ਗਿਆ ਕੱਖ, ਫੇਰ ਤਰਫਾਲੀ ਫੇਰੂੰਗਾ।
ਆਹੋ, ਤਰਫਾਲੀ ਆਪ ਫੇਰ ਦੇਵੇ। ਇੰਨਾ ਵੀ ਨਹੀਂ ਹੈ, ਕਿਤੇ ਕਿਤੇ।
ਚੌੜਾ ਪੱਤਾ ਇਹ ਵੀ ਪਤਾ ਕਾਹਤੇ ਆ? ਇਹ ਜਵੀ ਤੀ, ਇਹ ਗਿੱਲੇ ਗਿੱਲੇ ਵਿੱਚ ਇਹ ਬੀਜ ਹੋ ਗਿਆ।
ਉਹ ਚ ਸਾਲਾ ਦੂਆ ਉਹ।
ਉਹੀ ਗਿੱਲੇ ਗਿੱਲੇ ਵਿੱਚ ਬੀਜ ਹੋ ਗਿਆ, ਆਹੀ ਕੱਖ ਆ ਜਿਹੜਾ ਇੱਧਰ ਗੰਨੇ ਚ ਆ, ਸਿਆਲ ਵਾਲਾ।
ਗਿੱਲੇ ਦਾ ਵੀ ਫਰਕ ਆ ਕੁਛ, ਜਵੀ ਤੇ ਪਹਿਲਾਂ ਤੇਰਾ ਉਹ ਵੀ ਤਾਂ ਵਿੱਚ, ਪਰ ਇਹ ਤਾਂ ਜੀਰੀ ਲਾਈ ਵੀ।
ਜੀਰੀ ਦੀ ਜਵੀ ਨਾ ਅਸਲ ਵਿੱਚ ਬਾਹ ਨਹੀਂ ਹੋਇਆ ਯਾਰ।
ਆਹੋ, ਬਾਹ ਘੱਟ।
ਜਦੇ ਜਵੀ ਵਾਲਾ ਬਾਹ ਕੇ 2 ਦਿਨ ਵਿੱਚ ਬੀਜਤੀ ਪਿਆਜ਼, ਫਿਰ ਉਹ ਜਦੇ ਕੱਖ ਤੁਰ ਪਿਆ।
ਤੁਰ ਪੈਂਦਾ।
ਆਹ ਚੱਕਰ ਹੋਇਆ।
ਪਿਆਜ਼ ਵੀ ਤਾਂ ਹੀ ਤੁਰ ਪਿਆ ਗਿੱਲੇ ਗਿੱਲੇ ਚ।
ਨਹੀਂ, ਪਿਆਜ਼ ਇਹ ਯਾਰ ਪਨੀਰੀ ਆਪਣੀ ਤੀ ਇਹ, ਇਹ ਤਾਂ ਤੁਰਨੀ ਓ ਤੀ। ਉਹ ਪਨੀਰੀ ਦਾ ਪੰਗਾ ਜਿਹੜੀ ਉਧਰ ਤੇ ਲਿਆਂਦੀ ਆ।
ਤਜਰਬਾ ਹੋ ਗਿਆ।
ਨਹੀਂ, ਤਜਰਬਾ ਹੋ ਗਿਆ, ਪਨੀਰੀ ਆਪਣੀ ਬੀਜੋ, ਸਸਤੀ ਪੈਂਦੀ ਆ, ਬੀਜਣ ਦਾ ਢੰਗ ਵੀ ਪਤਾ ਲੱਗ ਗਿਆ। ਆਪਣੀ ਪਹਿਲਾਂ ਇਹ ਲੱਗਦੀ ਸੀ ਵੀ ਸਾਲੀ ਖਰਾਬ ਆ, ਉਹ ਪਨੀਰੀ ਹੋਈ ਆ ਫਿਰ।
ਆਪਾਂ ਉਹਦੇ ਗਾਣੇ ਪਹਿਲੀ ਉਹ ਦੇਖ ਕੇ ਹੋ ਜਾਂਦੇ ਆ।
ਹਾਂ, ਉਹ ਕੱਖ ਜਿਹਾ ਤਾਂ ਵਿੱਚ ਐਂ ਲੱਗੀ ਗਿਆ ਵੀ ਪਨੀਰੀ ਹੋਈ ਨਹੀਂ ਹੈਗੀ। ਪਨੀਰੀ ਬਹੁਤ ਵਧੀਆ ਹੋਈ ਆ।
ਤਿਆਰ ਹੁੰਦੀ ਪਹਿਲੀ, ਉਹਨੇ ਕੱਖ ਕੁੱਖ ਕੱਢਿਆ ਹੁੰਦਾ, ਵਧੀਆ ਲੱਗਦੀ ਆ।
ਇਹਦੇ ਵਿੱਚ ਵੀ ਸਪਰੇਅ ਮਾਰਾਂ ਯਾਰ ਕੱਖ ਦੀ ਹੁਣ।
ਪੰਗਾ ਇਹ ਚ ਬਹੁਤੀ ਤੇਜ਼ ਨਹੀਂ ਨਾ ਵੱਜਦੀ ਬੂਟਿਆਂ ਕਰਕੇ।
ਤੇਜ਼ ਵੀ ਨਹੀਂ ਵੱਜਦੀ ਹਲੇ, ਮੈਂ ਕਹਿੰਦਾ ਹੋਰ ਫੁੱਟ ਲੈਣ ਦੇ ਮਾੜਾ ਜਿਹਾ।
ਇਹ ਕੱਖ ਤਾਂ ਦੂਆ ਹੀ ਆ, ਇਹ ਤਾਂ ਸ਼ਾਮ ਨੂੰ ਢਾਹ ਲੈਣਾ।
ਸਿਆੜ ਜੇ ਦਿਖੀ ਜਾਊ ਨਾ, ਫਿਰ ਠੀਕ ਰਹਿੰਦਾ।
ਇਹ ਤਾਂ ਦੂਆ ਕੱਖ ਆ, ਜਦੇ ਢਾਹ ਹੋ ਜਾਂਦਾ।
ਇੱਥੇ ਤੇ ਪੱਤੀ ਸਿੱਟਣੀ ਪੈਣੀ।
ਨਾ ਨਾ, ਲੋੜ ਹੀ ਨਹੀਂ। ਛੱਦਾ ਹੋ ਗਿਆ ਤਾਂ ਵੀ ਗਿਆ, ਬੂਟੇ ਤਾਂ ਹੋਏ ਹੋਣੇ। ਮੇਨ ਚੱਕਰ ਤਾਂ ਸਾਡਾ ਬੂਟਿਆਂ ਦਾ ਮਕਸਦ ਆ, ਇਹ ਗੰਨੇ ਦਾ ਇੰਨਾ ਨਹੀਂ। ਮੱਕੀ ਦੇ ਤਾਂ ਮਾਰਦੀ ਫਰਾਟੇ।
ਬੂਟੇ ਵੀ ਲੱਗ ਗਏ ਫੁੱਟਣ।
ਹਾਂ, ਬੂਟੇ ਤੁਰ ਪਏ, ਹੁਣ ਟਾਈਮ ਆ ਗਿਆ ਯਾਰ, ਨੌਰਸ ਆ ਇਹਨਾਂ ਦੀ ਵੀ। ਚੱਲ ਪਈ ਮੱਕੀ ਵੀ ਐਨ ਵਧੀਆ। ਲੈ ਬਾਈ ਦੱਲੀ ਨੇ ਮਿੱਠੂ ਹੈ, ਤਵੀਆਂ ਮਾਰੀਆਂ ਵੀ ਆ ਦੇਖ।
ਤਵੀਆਂ ਫੇਰ ਕੇ ਉੱਪਰ ਤੇ ਸੁਹਾਗਾ।
ਤਵੀਆਂ ਫੇਰ ਕੇ ਸੁਹਾਗਾ ਮਾਰਤਾ।
ਖਿੱਚਵੀਆਂ ਹੀ ਲੱਗਦੀਆਂ ਤਵੀਆਂ ਮੈਨੂੰ।
ਉਹ ਪੱਛੀਆਂ ਪੱਛੀਆਂ ਕਈ ਪੱਟ ਹੋਈਆਂ ਵੀ ਆ।
ਕਿਤੇ ਕਿਤੇ ਪੱਟ ਹੋ ਗਈਆਂ। ਪਰ ਐਂ ਵੀ ਸਾਫ਼ ਵੀ ਹੋ ਗਿਆ ਖੇਤ।
ਮੀਂਹ ਨੇ ਫੇਰ ਤੋਰ ਦੇਣਾ ਇਹ ਆ, ਫੇਰ ਤੁਰ ਪਿਆ ਉੱਕਣਾ ਹੀ।
ਹਾਂ, ਚੱਲ ਜਾਨੂੰ ਤਾਂ ਫਿਰ ਜੇ ਇੱਕ ਵਾਰ ਨਿਕਲਿਆ ਹੋਵੇਗਾ, ਗਡਾਈ ਗਡੂਈ ਹੋ ਜਾਂਦੀ ਹੈ।
ਸੁਹਾਗੇ ਦੀ ਤਾਂ ਵੈਸੇ ਲੋੜ ਹੀ ਨਹੀਂ ਤੀ।
ਸੁਹਾਗੇ ਵਾਲਾ ਐ ਉੱਪਰ ਤੇ ਰਗੜ ਜੇ ਹੋ ਜਾਂਦਾ ਖੇਤ।
ਕੱਲਾ ਤਵੀਆਂ ਹੀ ਫੇਰ ਦਿੰਦਾ, ਮੈਂ ਫੇਰੀਆਂ ਨਹੀਂ ਕਈ ਵਾਰੀ।
ਹਾਂ, ਉਹ ਖਿੱਚਵੀਆਂ ਫੇਰੀਆਂ ਫਿਰ ਆਪਾਂ।
ਹਾਂ, ਖਿੱਚਵੀਆਂ ਤੇਰੇ ਵਾਲੀਆਂ।
ਹਾਂ।
ਖਿੱਚਵੀਆਂ ਤਵੀਆਂ ਫੇਰ ਕੇ ਆਪਣਾ ਮੌਜ ਗੱਲ ਚੱਲ।
ਆਪਣੇ ਵੀ ਤੁਰਿਆ ਆ ਕੱਖ ਜਿਹਾ।
ਕੱਖ ਜਿਆਦਾ ਤੁਰਿਆ ਆ।
ਕਿਤੇ ਕਿਤੇ।
ਕਿਤੇ ਕਿਤੇ।
ਪਿੱਛੇ ਡੀਲਾ ਜਿਹਾ।
ਕੱਲ ਅਸੀਂ ਆਏ ਤੇ ਕੱਲ ਦੱਲੀ ਦੇ ਕੱਖੇ ਕੱਖ ਖੜਾ ਤਾ।
ਮੈਂ ਉਹੀ ਦੇਖਦਾ, ਮੈਂ ਸਾਫ਼ ਹੋ ਗਿਆ ਜਿਵੇਂ ਇੱਕ ਮੀਂਹ ਨੇ ਕਰਤਾ ਹੁੰਦਾ ਹੈ। ਚੱਲ ਵਧੀਆ।
ਭੋਲੂ ਨੇ ਤੇਰੀ ਅੱਧੀਆਂ ਛਟੀਆਂ ਪੱਟ, ਉਹ ਦੇਖੀ ਜਾਂਦਾ ਛਿੱਲ ਛਿੱਲ ਕੇ ਵੀ ਤੁਰ ਪਈ, ਵੀ ਤੁਰ ਪਈ।
ਪਾਣੀ ਵੀ ਨਹੀਂ ਪਾਇਆ, ਇੱਕ ਵਾਰ ਪਾਇਆ ਤੇ।
ਚੱਲ ਤੁਰ ਪੈਣਾ ਟਾਈਮ ਗੱਲ।
ਮੀਂਹ ਵੀ ਪੈ ਗਿਆ ਨਾ।
ਉਹ ਨਤੀਆ, ਰੌਲਾ ਤੂੰ ਇੰਨਾ ਪਾਉਂਦਾ ਤੇ ਇੱਕ ਲਾਈਨ ਨਹੀਂ ਲੱਗੀ ਹਲੇ ਤੱਕ, ਦੇਖ ਲਾ। ਲੈ, ਕੱਖ ਪਤਾ ਨਹੀਂ ਕਿੰਨਾ ਹੈਗਾ।
देखो पीछे का कितना टेढ़ है।
ਐਸਾ ਹੋ ਗਿਆ ਤੂੰ 2-3 ਸਾਲ ਲਾਊਂਗਾ।
वक्त तो देखो कितना टेढ़ है।
ਹੈਂ? ਬਹੁਤ ਆ। ਆ ਬਾਹਰ ਵਾਲੀ ਲਾਈਨ ਤੀ ਨਾ, ਦੇਵਰਾਜ ਕੀ ਨਹੀਂ ਜ਼ਿਆਦਾ ਕੱਖ ਤਾਂ।
छोड़ते आ गया।
ਹੈਂ?
छोड़ते आ गया।
ਕਿਆ? ਕੋਈ ਨਹੀਂ, ਕੋਈ ਨਹੀਂ, ਬਾਅਦ ਚ ਕਰ ਲਾਂਗੇ। ਕੋਹਲੀ ਗੱਲ ਕਰ ਦਾਂਗੇ ਲਾਗ। ਕੋਹਲੀ ਫੇਰ ਕੇ ਵੱਢ ਕੇ ਬਾਹਰ ਛੱਡ ਦੂੰਗੇ ਲਾਗ ਨੂੰ। ਭਿੰਡੀ ਤਾਂ ਹੋਇਆ ਹੀ, ਪਿਆਜ਼ ਸਾਨੂੰ ਧੋਖਾ ਦੇ ਗਏ। ਚੱਲ ਲਾ ਦੋ, ਗੁੱਡ ਦੋ ਸਿਰੇ। ਤੇ ਤੁਹਾਡੇ ਵੀ ਸਿਕਿਉਰਿਟੀ ਗਾਰਡ ਆਉਣੇ ਵਾਲਾ। Security guard.
कौन?
ਬਾਪੂ ਆਉਣੇ ਵਾਲਾ ਪੱਲੀ ਲੈ ਕੇ, ਕਹਿੰਦਾ ਮੈਂ ਇਹਨਾਂ ਦੇ ਸਿਰ ਪਰ ਬੈਠਦਾ। ਮੈਂ ਬੈਠਾ ਰਹਿ ਇਹਨਾਂ ਦੇ ਕੋਲ। ਆ ਵੀ ਤਿੰਨ ਲਾਈਨਾਂ ਗੁੱਡਤੀਆਂ ਹੈ। 4, 4, 8, 4, 12 ਲਾਈਨਾਂ ਹੋ ਗਈਆਂ।
ਨਤੀਆ ਸਬਜ਼ੀ ਲਿਆਉਂਦਾ ਆ। ਸਿਕਿਉਰਿਟੀ ਗਾਰਡ ਬਿਠਾਲੇ ਦਾ ਵੀ ਕੋਈ ਫਾਇਦਾ ਨਹੀਂ ਹੋਇਆ ਤੁਹਾਨੂੰ ਤਾਂ। ਤਿੰਨ ਤਿੰਨ ਲਾਈਨਾਂ ਗੁੱਡੀਆਂ ਦੇਖ ਲਾ। ਉਹ ਤਿੰਨ ਤਿੰਨ ਲਾਈਨਾਂ ਗੁੱਡੀਆਂ ਸਾਰੀ ਦਿਹਾੜੀ 'ਚ। ਇੱਕ, ਦੋ, ਤਿੰਨ ਲਾਈਨਾਂ ਗੁੱਡੀਆਂ।
फिर भी देखो वहाँ तक, लेकिन खासी जगह हो गया कि नहीं काम?
ਹਾਂ, ਸਿਕਿਉਰਿਟੀ ਗਾਰਡ ਦਾ ਵੀ ਕੋਈ ਫਾਇਦਾ ਨਹੀਂ ਬੈਠਾ।
काम लेकिन सोना हो गया।
ਹਾਂ।
काम तो
ਕਿਆ ਰੇਟ ਦਿੱਤੀ ਗੋਭੀ?
20 रुपए देता।
ਲੈ, 5 ਰੁਪਏ ਕਿਲੋ ਆ। ਹੁਣ ਕਿੱਧਰ ਨੂੰ ਚੱਲੇ?
ਐਂ ਕਰਿਓ।
ਬੈਠੋ, ਬੈਠੋ, ਅੱਧੀ ਕੁ ਫਾਂਟ ਲਾਓ, 10-20 ਮਿੰਟ ਹੋਰ। ਚੱਲ।
ਸਬਜ਼ੀ ਲਿਆਏ ਕਰ ਉੱਥੇ ਤੇ।
ਚੱਲ।
ਆਪਣੇ ਵੇਚੇ ਕਰ।
ਰੋਪੜ ਤੇ।
ਰੋਪੜ ਤੇ। ਓ।
ਕਹ ਰੇਹੜੀ ਆ ਜਾਣ ਦੇ, ਫਿਰ ਵੇਚੇ ਕਰੂੰਗਾ।
बनने वाला है अपना।
ਹਾਂ।
ਸਾਨੂੰ ਫ੍ਰੀ ਖਿਲਾਈ।
ਹਾਂ। ਫੇਰ ਪੀ ਲਾ, ਪੀ ਲਾ, ਪਾਣੀ ਪੀ ਲਾ, ਲਾ 10-15 ਮਿੰਟ ਹੋਰ ਅਜੇ। ਆ 5 ਵਜੇ ਹਲੇ। ਤਾਂ ਹੀ ਨਿਬੜਨਾ ਇਹ 4 ਦਿਨ ਚ ਵੀ, 3 ਦਿਨ ਚ।
ਅਜੇ ਇੱਕ ਫਾਂਟ ਲੱਗ ਗਈ ਨਾ।
ਅਜੇ ਉੱਪਰ ਰਹਿੰਦਾ ਇਹ।
ऊपर तो रहता ही है।
ਮਹੀਨਾ ਲਾਉਂਗਾ ਤੂੰ, ਕਰੀ ਖੁਰਚੀ ਜਾ ਸਿਰ ਨੂੰ। ਆ ਤਿੰਨ ਲਾਈਨਾਂ ਗੁੱਡੀਆਂ, ਜਮਾ ਹੀ ਰਹਿ ਗਏ। ਓ ਆ ਸਭ ਤੋਂ ਵਧੀਆ ਗੁੱਡਦਾ ਬੰਦਾ ਉਹ ਮੁੰਡਾ। ਆ ਦੇਖੀ ਤੇ ਗੁੱਡੀ ਵੀ ਫਾਂਟ। ਤੁਸੀਂ ਸਾਲਾ ਵਿੱਚ ਵੀ ਨਹੀਂ ਗੁੱਡਦਾ, ਸ਼ੰਕਰ ਦੇਖ ਲੈ ਲਾਗ। ਵਿੱਚ ਵੀ ਸਾਲਾ ਕੋਲ ਉਹ ਨਹੀਂ ਮਾਰ ਕੇ ਰਾਜੀ ਹੈਗਾ ਖੁਰਪਾ। ਆ ਦੇਖੀ ਨਾ ਗੁੱਡੀ ਵੀ ਲਾਈਨ।
सुबह नहीं आप बोला ये।
ਹਾਂ, ਆਪ ਬੋਲਾ।
इतना करने
ਨਾਲੇ ਕਹਿ ਕੇ ਗਿਆ ਵੀ ਆ ਦੇਖ ਲੈ, ਵੀ ਸਾਲੀ ਵਿੱਚ ਵੀ ਮਾਰ ਦੋ ਉਹਦੇ। ਹੋਰ ਕਿਆ। ਆ ਦੇਖ ਮੁੰਡਾ ਗੁੱਡਦਾ ਜਾਂਦਾ, ਕਿੰਨਾ ਵਧੀਆ ਗੁੱਡਿਆ ਉਹਨੇ। ਚਾ ਬੈਠੋ ਇੱਥੇ, 10 ਮਿੰਟ ਹੋਰ ਲਾਓ ਇਹਨੇ। ਕਰੋ ਤਾਂ ਹੀ ਸਾਹਿਬ ਨਿਬੜਨਾ।
ਮਾਰੋ ਝੱਟ ਮਾਰ ਜੀ।
ਝੱਟ ਮਾਰ ਹੋਰ। ਆ ਦੇ ਖੁਰਪੇ ਨੂੰ ਵੇਖਣਾ ਦੇਖਦਾ।
ਝੱਟ ਮਾਰੋ ਝੱਟ, ਦੇਵਰਾਜ।
ਹਾਂ। ਆ ਤਿੰਨ ਲਾਈਨਾਂ ਭਰੇ ਰਹਿ ਗਏ, ਦੇਖ ਲਾ। 50 ਲਾਈਨਾਂ। ਹਾਂ।
ਸਾਰੇ।
ਹਾਂ। ਦੇਖ ਲੈ, ਇਹ ਸਭ ਗੱਲ ਤਾਂ ਮੈਨੂੰ ਲੱਗਦੀ ਤੂੰ।
लगेगा 10 मिनट।
10 ਦਿਨ ਲਾਉਂਗਾ ਹੋਇਆ ਤੂੰ। ਆਏਂ ਆ ਵੀ ਭਿੰਡੀਆਂ ਵਾਲਾ ਨਿਬੜ ਜੂਗਾ ਇੱਥੇ ਤੱਕ ਨਾ। ਇੱਧਰ ਹੁਣ ਪਿਆਜ਼ ਵਾਲਾ ਸ਼ੁਰੂ ਹੋ ਜਾਣਾ, ਪਿਆਜ਼ ਤਾਂ ਕੁਛ ਨਹੀਂ ਹੈਗੇ। ਚੱਲ ਦੇਖਦੇ ਆ, ਸਪਰੇਅ ਹੋਰ ਮਾਰ ਦਾਂਗੇ ਇੱਕ। ਆ ਸ਼ੰਕਰ ਦੇ ਕੇ ਕਹਿਣਾ ਜਿਕਣਾ ਉਹਦੇ ਸੱਟ ਲੱਗਦੀ ਆ ਕੱਖ ਦੇ। ਸ਼ੰਕਰ ਆ ਦੇ ਗੁੱਡਦਾ ਮੁੰਡਾ, ਸਿੱਖ ਲਾਏ ਤੇ ਰਿਸ਼ਤੇਦਾਰ ਤੇ ਆਇਆ।
अच्छा, ऐसे, ऐसे, ऐसे।
ਆ ਦੇਖ, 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 ਦੇਖ। ਭਿੰਡੀਆਂ ਹੀ ਵੱਢਤੀਆਂ ਹਾਏ ਨੇ। ਨਾ ਕਿ ਦੱਬ ਤਾਂ ਦਿੱਤੀ ਥੱਲੇ। ਉਹ ਦੇਖ ਉੱਪਰ ਰੋੜਾ ਪਿਆ। ਹਾਂ, ਆਹਾ।
वो बड नहीं हुआ।
<laughs>
वो मिट्टी गिरी।
ਚੱਲ ਕੋਈ ਨਹੀਂ, ਉੱਪਰ ਨਾ ਗੁੱਡ, ਗੰਨੇ ਦੀ ਜੜ ਗੁੱਡ ਬਸ।
ਦੇਖ ਲੈ, ਸਿਕਿਉਰਿਟੀ ਗਾਰਡ ਬੈਠੇ ਦਾ ਵੀ ਕੋਈ ਫਾਇਦਾ ਨਹੀਂ ਹੋਇਆ ਤੁਹਾਡੇ ਪਰ ਤਾਂ। ਹਾਂ।
रोटी खाया जब से लग गई है सरदार।
ਤੁਹਾਨੂੰ ਰੋਟੀ ਉਹ 2 ਵਜੇ ਖਿਲਾਉਣੀ ਚਾਹੀਦੀ ਆ, ਹਾਜ਼ਰੀ ਖਿਲਾ ਕੇ, ਮੈਂ ਕਹਿੰਦਾ।
हाजिरी खिला के कल से 1 बजे रोटी।
ਰੋਟੀ ਉਹ ਖਾਣੀ ਬਹੁਤ ਔਖੀ ਹੈ, 2 ਘੰਟੇ ਮੈਂ ਖਾਂਦਾ ਇਹ।
ਉਹੀ ਕਹਿੰਦਾ ਮੈਂ, ਰੋਟੀ ਉਹ ਫਿਰ ਹੌਲੀ ਹੌਲੀ। ਆਹ ਦੇਖ, ਇੱਕ ਰਿਸ਼ਤੇਦਾਰ ਹੋਰ ਆ ਗਿਆ ਉਧਰ।
ਇੱਕ ਬਹਿ ਜਾਂਦਾ।
ਚੱਲ।
ਜਦ ਉਹਨੇ ਫਿਰ ਦੂਏ ਨੇ ਖਾਣ ਲੱਗ ਜਾਣਾ।
कल से तो हाजिरी लगबे करेगा।
ਹਾਂ, ਹਾਂ। ਮੈਂ ਵੀ ਵੀਰ ਭਰੀਆਂ ਗਿਣਨ ਲੱਗਿਆ ਵਾ। ਟਰਾਲੀਆਂ ਦੋ ਮੰਗਾ ਲਈਆਂ ਅੱਜ। ਹੈਂ ਭਲਵਾਨ? ਦੋ ਭਰਨੀਆਂ ਕਹਿੰਦਾ ਇਕੱਠੀਆਂ।
ਇਹਨਾਂ ਦੀ ਹੈ ਭਰੀ, ਮੈਨੂੰ ਪੂਰੀ ਨਹੀਂ ਲੱਗਦੀ।
ਮੈਨੂੰ ਤਾਂ ਆਪ ਨਹੀਂ ਪੂਰੀ ਲੱਗਦੀ ਹਲੇ।
ਲੱਗੀ ਜਾਂਦਾ ਵੀ ਇੱਕ ਦੀ ਕਰੀ ਵੀ ਨਾ।
ਲੱਗੇ ਵੇ ਗਿਣਨ। ਕਹਿੰਦੇ ਦੋ ਇਕੱਠੀਆਂ ਹੀ ਲੱਦਣੀਆਂ। ਮੈਨੂੰ ਤਾਂ ਲੱਗਦੀ ਨਹੀਂ ਵੀ ਭਰੀ ਪੂਰੀ ਹੋਊ।
ਮੈਨੂੰ ਵੀ ਨਹੀਂ ਲੱਗਦਾ। ਮੈਂ ਤੈਨੂੰ ਆ ਕੇ ਦੱਸ ਤਾਂ ਲੈਣਾ ਹੀ ਹੈ ਦੇਖ ਕੇ ਨਾ।
ਮੈਂ ਵੀ ਦੇਖ ਲਿਆ ਵੀ ਭਰੀ ਹੈ ਨਹੀਂ ਪੂਰੀ।
ਅੱਧੀ ਉੱਧੀ ਲੱਦ ਹੋਊਗੀ ਇੱਕ ਤਾਂ।
ਦੇ ਤਾਂ ਜੀ ਦੋ ਫੱਟੇ, ਦੋ ਟਰਾਲੇ, ਦੋ ਟਰੈਕਟਰ।
ਦੋ ਰੱਸੇ।
ਰੱਸੇ ਤਾਂ ਹੋਣੀ ਦੋ। ਬੁਲਾ ਲਿਆ ਸਾਰਾ ਸਮਾਨ। ਭਰੀ ਹਲੇ ਘੜੀ ਨਹੀਂ ਹੈਗੀ।
ਉਹੀ ਤਾਂ ਮੈਂ ਕਹਿੰਦਾ, ਮੈਂ ਤਾਂ ਜਾਣਾ ਰੋਪੜ ਨੂੰ ਯਾਰ।
ਇਹਨੇ ਇੰਨੀ ਕੁ ਲੱਦ ਕੇ ਲੰਘ ਜਾਣਾ, ਦੇਖੀ।
ਲੱਦੀ ਜਾਵੇ ਭਾਈ, ਅਸੀਂ ਨਹੀਂ ਦੱਸਣਾ।
ਮੈਂ ਉਹ ਗੱਲ ਕਰਦਾ, ਚੱਲ ਉਹ ਤਾਂ ਇੱਥੇ ਖੜਾ ਦੇਣਾ, ਤੂੰ ਇੱਥੇ ਮੋੜ ਕੇ ਖੜਾ ਦੇ, ਇੱਥੇ ਜਿਉਂ ਖੜਾ ਦੇ ਐਂ ਕਰਕੇ।
ਹੋਰ ਕੀ।
ਇੱਧਰ ਨੂੰ ਪਿੱਠ ਕਰਕੇ।
ਗਿਣ ਲੈਣ ਦੇ ਭਰੀਆਂ, ਪਤਾ ਤਾਂ ਲੱਗ ਜਾਵੇ।
ਆਹ ਤਾਂ ਵੱਢਣ ਨੂੰ ਵੀ ਖੜੀਆਂ 10 ਭਰੀਆਂ।
10 ਭਰੀਆਂ ਨਾਲ ਥੋੜੀ ਪੂਰਾ ਹੋਣਾ ਕੰਮ।
ਹੋ ਜਾਣਾ। ਚੱਲ।
ਘੱਟੋ ਘੱਟ 50 ਭਰੀ ਘੱਟ ਹੋਊ।
ਹੈਂ?
50 ਭਰੀ ਘੱਟ ਹੋਊ।
ਦੇਖਦੇ ਆ ਕਿੰਨੀ ਘੱਟ ਗਿਣਦਾ, ਹੁਣ ਗਿਣ ਕੇ ਦੱਸੂ।
ਤੈਨੂੰ ਦੱਸਦਾ।
ਲੈ ਵੀ ਆ ਰਹਿ ਗਿਆ ਵੱਢਣ ਨੂੰ। ਗਿਣ ਕੇ ਭਰੀ ਦੇਖਦੇ ਕਿੰਨੀ ਹੁੰਦੀ ਆ। ਕਈ ਵਾਰੀ ਇਹ ਹੌਲੀ ਵੀ ਪਾ ਦਿੰਦੇ ਆ।
ਚੱਕ ਕੇ ਦੇਖੀ ਇਹਨਾਂ ਨੂੰ।
ਆਹ ਭਰੀ ਤਾਂ ਵਧੀਆ। ਆਹ ਭਰੀ ਤਾਂ ਠੀਕ ਆ। ਆਹ ਦੇ ਬਿਜਲੀ ਬੈਠਾ। ਭਾਈ ਠੰਡੀ ਹਵਾ ਕਹੀ ਜੀ ਚੱਲਦੀ।
ਕਿੰਨੀਆਂ ਹੋ ਗਈਆਂ? 265।
ਘੱਟ ਆ।
30-35 ਭਰੀਆਂ ਹੋਰ
तो हो ना जाएगा। अभी नहीं, अभी तीन तीन चार चार है सबके आगे।
300 ਵੀ ਘੱਟ ਆ।
हाँ, तो इसमें 230 से पुली लादबे करते हैं, 130।
ਹਾਂ।
पूछ लीजिए।
ਪਤਾ ਨਹੀਂ।
बहुत है।
ਦੇ ਦੋ ਪੰਪ ਸਾਲਿਓ, ਦੇ ਦੋ।
ਮੈਕੋ ਦਾ ਪੰਪ ਦੇ ਮੋਟੂ, ਮੈਕੋ ਦਾ।
सही बात है ना सरदार जी?
ਪਿਆ ਮੁੜਿਆ ਆਵੇ ਤਾਂ ਕਿਆ ਹੋ ਗਿਆ? ਪਰਸੋਂ ਨੂੰ ਫੇਰ ਘੜਨੀ ਆ, ਮੁੜਨਾ ਚਾਹੀਦਾ।
अब तो 1 किला छील दिया।
ਹੈਂ? ਚੱਲ ਠੀਕ ਆ।
ਚਲੋ ਉਹ ਖੜਾਓ, ਕਿੱਥੇ ਖੜਾਉਣਾ?
ਖੜਾ ਦੇ ਜਿੱਧਰ ਖੜਾਉਣਾ ਲੋਡ ਕਰਕੇ।
ਆਪੇ ਖੜਾ ਲਿਓ। ਮੈਂ ਚੱਲਿਆ।
ਲੋਡ ਕਰਕੇ ਖੜਾ ਲੈ ਜਿੱਥੇ ਖੜਾਉਣਾ, ਬੰਦਾ ਤਾਂ ਭੱਜ ਚੱਲਿਆ। ਉਹਨਾਂ ਨੇ ਕਹਿਣਾ ਖੇਤ ਚ ਕੱਲੀ ਕੱਲੀ ਭਰੀ ਕੋਲ ਘੁਮਾ। ਤੂੰ ਆਪਣਾ ਲੋਟ ਦੇਖ ਲਾ। ਲੈ ਗੱਲਾਂ ਸੁਣ ਲਾ।
ਉਹ ਹੈਗਾ ਫੱਟਾ ਤਾਂ।
ਫੱਟਾ ਤਾਂ ਦੋਹਾਂ ਵਿੱਚ ਆ।
ਜਾਂ ਮਰਜ਼ੀ ਕਰੀ ਜਾਈ, ਸਾਨੂੰ ਨੀ ਪਤਾ।
ਇੱਕ ਵਾਰੀ ਲੋਡ ਕਰਦੇ, ਉੱਪਰੇ ਫੱਟੇ ਰੱਖ ਲਈ ਦੋਹੇ ਵੀਰੀ ਨੇ ਉਹਦੇ।
ਹਾਂ, ਫੱਟੇ ਰੱਖ ਲਈ ਆਪਣੇ ਨਾਲ।
ਨਹੀਂ, ਦੇਖ ਲਾ ਫਿਰ। ਇੱਥੇ ਬੈਕ ਲਾ ਕੇ ਖੜਾ ਦੇਣਾ ਤਾਂ ਉਰੇ ਹੀ। ਇੱਥੇ ਆਏ ਨੂੰ ਮੂੰਹ ਕਰਕੇ। ਬਲਦੀਆਂ ਹੇਠਾਂ ਚਿੱਟੀ ਨਹੀਂ ਬਲਦੀ ਹੈਗੀ। ਹਾਂ, ਹੁਣ ਬਲੀ ਆ। ਬਾ ਠੀਕ ਆ, ਖੜਾ ਰਹਿਣ ਦੇ, ਆਪੇ ਕਰੀ ਜਾਣਾ ਉਹਨੇ। ਆ ਚੱਲੀਏ ਆਪਾਂ। ਹੋ ਜਾ ਫੁਰ ਛੇਤੀ ਦੇ ਕੇ ਫਿਰ। ਹੋ ਗਿਆ ਫੋੜ ਸਟਾਰਟ ਉਧਰ। ਧੂਆਂ ਦੇਖ ਲੈ ਵੀ ਜੱਗੇ ਬੌਸ ਕੋਲ ਜਾਣਾ ਪੈਣਾ, ਧੂਆਂ ਬਹੁਤ ਮਾਰਦਾ।
ਜੱਗੇ ਬੌਸ ਨੂੰ ਤਾਂ ਫੇਲ ਕਰ ਦੂਗਾ ਉਹ ਨਾ।
ਧੂਆਂ ਮਾਰਦਾ ਇਹ। ਲਓ ਜੀ, ਚੱਲੀਏ ਫਿਰ ਹੁਣ ਘਰ ਨੂੰ।